ਹੁਣ ਧੰਨ ਛੇਵੇਂ ਪਾਤਸ਼ਾਹ ਮਹਾਰਾਜ ਦੇ ਆਨੰਦ ਕਾਰਜ ਹੋਇਆ। ਛੇਵੇਂ ਪਾਤਸ਼ਾਹ ਮਹਾਰਾਜ ਦੇ ਘਰ ਪੰਜ ਪੁੱਤਰ ਤੇ ਇੱਕ ਧੀ ਹੋਈ। ਹੁਣ ਇੱਕ ਧੀ ਹੋਈ ਹੈ ਤੇ ਸੰਸਾਰ ਦੇ ਉੱਤੇ ਧੀਆਂ ਦਾ ਆਨੰਦ ਕਾਰਜ ਕਰਨਾ ਹੈ। ਜਦੋਂ ਧੀਆਂ ਦਾ ਆਨੰਦ ਕਾਰਜ ਕਰਦੇ ਹੁੰਦੇ ਆ, ਇਹ ਪਿਓ ਨੂੰ ਪਤਾ ਹੁੰਦਾ ਤੇ ਧੀ ਨੂੰ ਪਤਾ ਹੁੰਦਾ। ਅੱਜ ਸੰਸਾਰ ਦੇ ਉੱਤੇ ਬੜੀ ਨਿੰਦਿਆ ਹੁੰਦੀ ਜੇ। ਮੈਂ ਸੰਸਾਰ ਦੇ ਉੱਤੇ ਵਿਰੋਧਤਾ ਵੀ ਕਰਦਾ ਹੁੰਦਾ ਜਿੱਥੇ ਵਿਰੋਧਤਾ ਦਾ ਹੱਕ ਬਣਦਾ ਹੁੰਦਾ ਹੈ, ਪਰ ਜਿਨ੍ਹਾਂ ਦੇ ਘਰ ਧੀਆਂ ਜਨਮੀਆਂ ਨੇ ਉਹਨਾਂ ਦੇ ਘਰ ਵੇਖਿਆ ਜੇ ਜਾ ਕੇ ਪਿਆਰ ਕਿੰਨਾ ਕੁ ਮਿਲਦਾ ਹੈ ਧੀਆਂ ਨੂੰ। ਸੰਸਾਰ ਦੇ ਉੱਤੇ ਕਦੀ ਕਿਤੇ ਮਿਲ ਜਾਂਦਾ, ਇਹ ਫਲਾਣੀ ਧੀ ਦੇ ਟੋਟੇ ਹੋ ਗਏ, ਫਲਾਣੀ ਨੂੰਹ ਦੇ ਟੋਟੇ ਹੋ ਗਏ, ਫਲਾਣੇ ਸਹੁਰੇ ਪਰਿਵਾਰ ਨੇ ਵੇਖ ਲਿਆ ਧੀ ਨੂੰ ਮਾਰ ਦਿੱਤਾ ਹੈ, ਫਲਾਣੇ ਸਹੁਰੇ ਪਰਿਵਾਰ ਨੇ ਕਿਤੇ ਤੇਲ ਪਾ ਕੇ ਮਾਰ ਦਿੱਤਾ ਹੈ। ਐਦਾਂ ਹੀ ਹੁੰਦਾ ਸੀ ਨਾ ਸੰਤ ਜਰਨੈਲ ਸਿੰਘ ਵੇਲੇ, ਐਦਾਂ ਹੀ ਹੁੰਦਾ ਸੀ ਨਾ ਸੰਤ ਜਰਨੈਲ ਸਿੰਘ ਵੇਲੇ। ਸਟੋਵ ਬੜੇ ਫਟਦੇ ਹੁੰਦੇ ਸਨ ਉਦੋਂ। ਪਰ ਮਜ਼ਾਕ ਦੀ ਗੱਲ ਹੈ, ਹੈਰਾਨੀ ਦੀ ਗੱਲ ਹੈ, ਸੱਸਾਂ ਨਹੀਂ ਸੀ ਮਰਦੀਆਂ ਹੁੰਦੀਆਂ, ਨੂੰਹਾਂ ਹੀ ਮਰਦੀਆਂ ਹੁੰਦੀਆਂ ਸੀ। ਪਰ ਚੇਤਾ ਰੱਖਿਆ ਜੇ ਜਿਹੜੀਆਂ ਨੂੰਹਾਂ ਨੇ ਉਹਨਾਂ ਸੱਸਾਂ ਵੀ ਬਣਨਾ ਇੱਕ ਦਿਨ। ਸੱਸਾਂ ਮਰਦੀਆਂ ਹੁੰਦੀਆਂ ਸੀ, ਨੂੰਹਾਂ ਸੱਸਾਂ ਨਹੀਂ ਮਰਦੀਆਂ ਹੁੰਦੀਆਂ, ਨੂੰਹਾਂ ਮਰਦੀਆਂ ਹੁੰਦੀਆਂ ਸੀ। ਪਰ ਚੇਤਾ ਰੱਖਿਆ ਕਿ ਮਰਦ ਨੇ ਜੁੱਤੀ ਦੇ ਜ਼ੋਰ ਦੇ ਨਾਲ ਇਹ ਸਾਰਾ ਕੁਝ ਕਰਵਾ ਲਿਆ ਸੀ। 11 ਬੰਦੇ ਬਰਾਤ ਜਾਂਦੇ ਸਨ, ਨਾ ਕੋਈ ਦਾਜ ਦਿੰਦਾ ਸੀ, ਨਾ ਕੋਈ ਲੈਂਦਾ ਸੀ। ਕੋਈ ਧੀ ਨਹੀਂ ਸੀ ਮਰਦੀ ਹੁੰਦੀ, ਕੋਈ ਧੀ ਨਹੀਂ ਸੀ ਮਰਦੀ। ਅੱਜ ਧੀ ਪਾਲ ਕੇ ਤੋਰਨੀ ਪਿਆਰਿਓ ਬਹੁਤ ਔਖੀ ਜੇ, ਧੀਆਂ ਤੋਰਨੀਆਂ ਬਹੁਤ ਔਖੀਆਂ ਨੇ। ਕਾਰਜ ਅਸੀਂ
ਧੀਆਂ ਵਾਲਿਓ ਜੱਗ ਤੇ ਜਿਉਣ ਧੀਆਂ, ਹੁੰਦੀਆਂ ਘਰਾਂ ਦੀ ਆਨ ਤੇ ਸ਼ਾਂਤੀ ਧੀਆਂ। ਧੀਆਂ ਵਾਲਿਓ ਜੱਗ ਤੇ ਜਿਉਣ ਧੀਆਂ, ਹੁੰਦੀਆਂ ਘਰਾਂ ਦੀ ਆਨ ਤੇ ਸ਼ਾਨ ਧੀਆਂ। ਧੀਆਂ ਘੱਟ ਨਹੀਂ ਹੁੰਦੀਆਂ ਪੁੱਤਰਾਂ ਤੋਂ, ਸ਼ਾਨ ਮਾਪਿਆਂ ਦੀ ਚਮਕਾਉਣ ਧੀਆਂ। ਗੁਰੂ ਨਾਨਕ ਨੇ ਆਖਿਆ ਜਗ ਜਨਨੀ ਹੋ, ਗੁਰੂ ਨਾਨਕ ਨੇ ਆਖਿਆ ਜਗ ਜਨਨੀ, ਮੰਦਾ ਆਖੂ ਨਾ ਜੰਮਣ ਰਾਜਾਨ ਧੀਆਂ। ਸੰਗਤ ਪੁਰੀ ਸੁਖ ਮੰਗਦੀਆਂ ਮਾਪਿਆਂ ਦੀ, ਸੰਗਤ ਪੁਰੀ ਸੁਖ ਮੰਗਦੀਆਂ ਮਾਪਿਆਂ ਦੀ, ਭਾਵੇਂ ਸਹੁਰੇ ਘਰੀਂ ਤੁਰ ਜਾਣ ਧੀਆਂ, ਭਾਵੇਂ ਸਹੁਰੇ ਘਰੀਂ ਤੁਰ ਜਾਣ ਧੀਆਂ।
ਜੇ ਧੀਆਂ ਨਾ ਹੋਣ ਤੇ ਸੰਸਾਰ ਦੇ ਉੱਤੇ ਪੁੱਤਰਾਂ ਦਾ ਅਸੀਂ ਆਨੰਦ ਕਾਰਜ ਨਹੀਂ ਕਰ ਸਕਦੇ। ਜੇ ਧੀਆਂ ਸੰਸਾਰ ਤੇ ਹੈਗੀਆਂ ਨੇ ਤੇ ਸੰਸਾਰ ਵਸਦਾ ਹੈ। ਜੇ ਧੀਆਂ ਨਾ ਸੰਸਾਰ ਤੇ ਹੁੰਦੀਆਂ ਤੇ ਹਰੀ ਸਿੰਘ ਨਲੂਏ ਵਰਗੇ ਕਿੱਥੋਂ ਆਉਣੇ ਸੀ? ਮਹਾਰਾਜਾ ਰਣਜੀਤ ਸਿੰਘ ਵਰਗੇ, ਬਾਬਾ ਬੰਦਾ ਸਿੰਘ ਬਹਾਦਰ ਵਰਗੇ, ਭਾਈ ਤਾਰੂ ਸਿੰਘ ਵਰਗੇ, ਇਹ ਯੋਧੇ ਸੰਸਾਰ ਤੇ ਕਿੱਥੋਂ ਪੈਦਾ ਹੋਣੇ ਸੀ? ਚੇਤਾ ਰੱਖਿਆ ਜੇ, ਜੇ ਮਾਂ ਹੈ ਤੇ ਪੁੱਤ ਹੈ, ਜੇ ਮਾਂ ਹੈ ਤੇ ਧੀ ਹੈ। ਸੰਸਾਰ ਦੇ ਉੱਤੇ ਬਹੁਤੇ ਮਹਿੰਗੇ ਰਿਸ਼ਤੇ ਜੇ। ਕਈ ਵਾਰੀ ਆਪਾਂ ਕਹਿ ਦਿੰਦੇ ਆ ਬਾਪੂ ਬੇਬੇ ਚਲਾ ਗਿਆ, ਬੜੇ ਚੰਗੇ ਸਨ, ਪਰ ਜੇ ਹੁੰਦਿਆਂ ਹੋਇਆਂ ਇਹ ਗੱਲ ਕਹੀਏ ਤੇ ਮਲ ਮਾਣ ਨਾ ਹੋਏ। ਜੇ ਉਹ ਜਿਉਂਦਿਆਂ ਇਹ ਗੱਲ ਕਹੀਏ ਅਸੀਂ ਵੀ ਬਾਪੂ ਬੇਬੇ ਸਾਡੇ ਚੰਗੇ ਨੇ, ਇਹ ਨੂੰਹਾਂ ਨੂੰ ਵੀ ਇਹ ਗੱਲੋਂ ਮੇਰੀ ਬੇਨਤੀ ਹੈ ਵੀ ਜੇ ਅਸੀਂ ਬਾਪੂ ਬੇਬੇ ਪਿੱਛੇ ਛੱਡ ਕੇ ਆਏ ਤੇ ਸਹੁਰਾ ਸੱਸ ਵੀ ਬਾਪੂ ਬੇਬੇ ਹੁੰਦੇ ਜੇ। ਜੇ ਨੂੰਹਾਂ ਨਾ ਘਰ 'ਚ ਕਲੇਸ਼ ਪਾਉਣ ਤੇ ਵੰਡ ਕਦੀ ਨਹੀਂ ਜੇ ਘਰ 'ਚ ਹੋ ਸਕਦੀ। ਅਸੀਂ ਅਰਦਾਸ ਕਰੀਏ ਪਾਤਸ਼ਾਹ ਘਰਾਂ ਵਿੱਚੋਂ ਕਲੇਸ਼ ਖਤਮ ਹੋਵੇ, ਉਹ ਵਿਰਲਾ ਘਰ ਹੋਵੇਗਾ ਜਿਹਦੇ ਘਰ ਕਲੇਸ਼ ਨਹੀਂ ਹੋਵੇਗਾ। ਅਰਦਾਸ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਨਿਤਨੇਮ ਕਰਿਆ ਕਰੋ, ਬਾਣੀ ਪੜ੍ਹਿਆ ਕਰੋ। ਅੱਜ ਤੇ ਸੋਸ਼ਲ ਮੀਡੀਆ ਦਾ ਯੁੱਗ ਹੈ, ਘਰ ਘਰ ਵਿੱਚ LED ਲੱਗੀ ਹੋਈ ਆ, ਨੈਟ ਬਥੇਰਾ ਚੱਲਦਾ, ਕਿਤੇ ਸਾਰੀ ਦਿਹਾੜੀ gurbani ਘਰ ਚਲਾਇਆ ਕਰੋ। ਹਾਂ ਵੇਖਿਓ ਘਰ ਵਿੱਚ ਕਲੇਸ਼ ਰਵੇਗਾ ਕਿਤੇ? ਪਿਆਰ ਦੇ ਨਾਲ ਰਿਹਾ ਕਰੋ। ਸੰਸਾਰ ਦੇ ਉੱਤੇ ਜਦੋਂ ਅਸੀਂ ਪੁੱਤ ਜਵਾਨ ਕਰਦੇ ਹਾਂ, ਪੁੱਤ ਜਵਾਨ ਕਰਕੇ ਤੇ ਪੁੱਤ ਦੀ ਸ਼ੋਭਾ ਹੁੰਦੀ ਹੋਵੇ ਤੇ ਬਾਪੂ ਇਹ ਗੱਲ ਕਹਿੰਦਾ ਵੀ ਮੇਰਾ ਪੁੱਤ ਹੈ। ਉਹ ਵਿਰਲੇ ਮਾਪੇ ਹੁੰਦੇ ਨੇ ਜਿਨ੍ਹਾਂ ਦੀ ਪੁੱਤ ਕਰਕੇ ਸ਼ੋਭਾ ਹੁੰਦੀ ਹੈ, ਨਹੀਂ ਤੇ ਬਾਪੂ ਦੇ ਨਾਂ ਤੋਂ ਹਰ ਕੋਈ ਜਾਣਦਾ ਹੁੰਦਾ ਹੈ, ਪੁੱਤ ਦੇ ਨਾਂ ਤੋਂ ਕੋਈ ਵਿਰਲਾ ਬਾਪੂ ਜਾਣਦਾ ਹੁੰਦਾ ਵੀ ਫਲਾਣੇ ਦਾ ਬਾਪ ਹੈ ਸੰਸਾਰ ਦੇ। ਹੁਣ ਧੰਨ ਛੇਵੇਂ ਪਾਤਸ਼ਾਹ ਮਹਾਰਾਜ ਦੇ ਘਰ ਪੰਜ ਪੁੱਤਰ ਨੇ ਤੇ ਇੱਕ ਧੀ ਹੈ। ਧੀ ਦਾ ਆਨੰਦ ਕਾਰਜ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਰੱਖਿਆ ਹੋਇਆ। ਹੁਣ ਜਦੋਂ ਧੀ ਦਾ ਆਨੰਦ ਕਾਰਜ ਕਰਨ ਲੱਗੇ ਨੇ, ਬੀਬੀ ਵੀਰੋ ਦਾ ਆਨੰਦ ਕਾਰਜ ਹੋਣ ਲੱਗਾ, ਹਕੂਮਤ ਨੂੰ ਲੱਗ ਗਿਆ ਪਤਾ। ਹਕੂਮਤ ਇਹ ਗੱਲ ਕਹਿੰਦੀ ਹੈ ਛੇਵੇਂ ਪਾਤਸ਼ਾਹ ਮਹਾਰਾਜ ਨੇ ਤਖਤ ਬਣਾਇਆ। ਉਹ ਤਖਤ ਕੈਸਾ ਬਣਾਇਆ? ਅਕਾਲ ਤਖਤ ਨੂੰ ਸਾਹਮਣਾ ਬਣਾਇਆ ਹੋਇਆ। ਉਹਨੂੰ ਤੱਕਿਆ, ਅਕਾਲ ਤਖਤ ਦੇ ਹੁਕਮ ਮੰਨੇ ਜਾਂਦੇ ਨੇ, ਪਰ ਇਹ ਤੱਕਿਆ ਜੇ ਦਿੱਲੀ ਦੇ ਤਖਤ ਦੇ ਹੁਕਮਨਾਮੇ ਨਹੀਂ ਜੇ ਮੰਨੇ ਜਾਂਦੇ। ਇੰਨੀ ਤਾਕਤ ਸੀ ਸੰਸਾਰ ਦੇ ਉੱਤੇ ਅਕਾਲ ਤਖਤ ਦੀ। ਅਕਾਲ ਤਖਤ ਦੀ ਐਸੀ ਤਾਕਤ ਸੀ, ਅੱਜ ਤੇ ਅਕਾਲ ਤਖਤ ਤੇ ਵੀ ਉਂਗਲਾਂ ਉੱਠਦੀਆਂ ਨੇ। ਮੈਂ ਕਈ ਵਾਰੀ ਜ਼ਿਕਰ ਕਰਦਾ ਹੁੰਨਾ, ਇਹ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਅਕਾਲ ਤਖਤ ਬਣਾਇਆ, ਅਕਾਲ ਤਖਤ ਦੀ ਸਿਰਜਣਾ ਕੀਤੀ ਹੈ। ਪਰ ਵੇਖਿਆ ਜਾਵੇ ਸੰਸਾਰ ਦੇ ਉੱਤੇ ਗੱਡੀ ਭਾਵੇਂ 50 ਲੱਖ ਦੀ ਲੈ ਲਿਓ, ਭਾਵੇਂ ਕਰੋੜ ਦੀ ਲੈ ਲਿਓ, ਜੇ ਉਹਦੇ ਵਿੱਚ ਡਰਾਈਵਰ ਅਣਜਾਣ ਬੈਠਾ ਹੋਵੇ ਤੇ ਉਹ ਕੰਧਾਂ ਵਿੱਚ ਮਾਰੂਗਾ, ਸੜਕ ਤੇ ਐਕਸੀਡੈਂਟ ਕਰੂਗਾ। ਪਰ ਹੁਣ ਜੇ ਕੰਪਨੀ ਵਾਲਿਆਂ ਨੂੰ ਦੋਸ਼ ਦਈਏ ਤੇ ਫਿਰ ਮਾੜੀ ਗੱਲ ਹੈ ਨਾ ਇਸ ਗੱਲੋਂ। ਅਕਾਲ ਤਖਤ ਨਹੀਂ ਜੇ ਕਦੀ ਮਾੜਾ ਹੋ ਸਕਦਾ, ਅਕਾਲ ਤਖਤ ਕਦੀ ਨਿੰਦਣ ਨਹੀਂ ਜੇ ਹੋ ਸਕਦਾ। ਉਹ ਅਕਾਲ ਤਖਤ ਧੰਨ ਛੇਵੇਂ ਪਾਤਸ਼ਾਹ ਮਹਾਰਾਜ ਨੇ ਬਣਾਇਆ। ਹਾਂ, ਚਲਾਉਣ ਵਾਲੇ ਕਰਪਟੀ ਜ਼ਰੂਰ ਹੋ ਸਕਦੇ ਜੀ, ਇਹ ਗੁਰੂ ਕਾ ਢਾਡੀ ਹੋਣ ਨਾਤੇ ਇਹ ਗੱਲ ਕਹਿਣਾ। ਡਰਾਈਵਰ ਜ਼ਰੂਰ ਖਤਰਨਾਕ ਹੋ ਸਕਦੇ ਜੇ, ਪਰ ਅਕਾਲ ਤਖਤ ਨਹੀਂ ਹੋ ਸਕਦਾ। ਸਿੱਖੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਪਾਂ ਦਰਸ਼ਨ ਕਰਦੇ ਹਾਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਦੋਂ ਦਰਸ਼ਨ ਕਰਦੇ ਆ ਤੇ ਬਾਸਾਂ ਦੇ ਨਾਲ ਸੰਗਤ ਰੋਕਦੇ ਆ। ਉਹ ਜਦੋਂ ਅਕਾਲ ਤਖਤ ਤੇ ਜਾਂਦੇ ਆ ਤੇ ਬਾਸਾਂ ਦੇ ਨਾਲ ਸੰਗਤ ਨਹੀਂ ਰੋਕੀ ਜਾਂਦੀ। ਕਿਉਂ? ਅਸੀਂ ਅਕਾਲ ਤਖਤ ਤੋਂ ਟੁੱਟ ਗਏ, ਅਸੀਂ ਅਕਾਲ ਤਖਤ ਤੋਂ ਪਿੱਛੇ ਹਟ ਗਏ। ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਹੁਕਮਨਾਮਾ ਸਾਹਿਬ ਆਉਂਦਾ ਤੇ ਸਾਰੀ ਲੁਕਾਈ ਵਾਸਤੇ ਆਉਂਦਾ। ਉਹ ਸਿੱਖੋ ਮਾਣ ਕਰਿਓ, ਜਿੱਦਣ ਅਕਾਲ ਤਖਤ ਤੋਂ ਹੁਕਮਨਾਮਾ ਆਉਂਦਾ ਕੇਵਲ ਸਿੱਖਾਂ ਵਾਸਤੇ ਆਉਂਦਾ। ਦੁਨੀਆ ਦਾ ਇੱਕੋ ਕੌਮ ਦਾ ਤਖਤ ਹੈ, ਕਿਸੇ ਕੌਮ ਦਾ ਤਖਤ ਨਹੀਂ ਬਣਿਆ। ਔਰ ਦੁਨੀਆ ਦਾ ਇੱਕੋ ਤਖਤ ਹੈ, ਸਿੱਖ ਕੌਮ ਵਾਸਤੇ ਤਖਤ ਬਣਿਆ ਹੋਇਆ। ਤੇ ਅੱਜ ਸਿੱਖੋ ਅਸੀਂ ਅਕਾਲ ਤਖਤ ਨਾਲੋਂ ਟੁੱਟ ਗਏ, ਅਸੀਂ ਅਕਾਲ ਤਖਤ ਤੋਂ ਪਿੱਛੇ ਹੋ ਗਏ। ਬੀਬੀ ਵੀਰੋ ਦਾ ਆਨੰਦ ਕਾਰਜ ਹੋਣ ਲੱਗਾ, ਹਕੂਮਤ ਬੇਈਮਾਨ ਹੋ ਗਈ, ਹਕੂਮਤ ਨੇ ਕਰ ਦਿੱਤਾ ਹਮਲਾ। ਸਵੇਰੇ ਆਨੰਦ ਕਾਰਜ ਹੋਣਾ ਤੇ ਰਾਤ ਨੂੰ ਹਮਲਾ ਕਰ ਦਿੱਤਾ ਹਕੂਮਤ ਨੇ। ਹੁਣ ਜਦੋਂ ਰਾਤ ਨੂੰ ਹਮਲਾ ਕਰ ਦਿੱਤਾ, ਝਬਾਲ ਦੀ ਧਰਤੀ ਤੇ ਭਾਈ ਲੰਗਾਹ ਜੀ ਦੇ ਘਰ ਬੇਟੀ ਦਾ ਆਨੰਦ ਕਾਰਜ ਹੁੰਦਾ ਹੈ। ਹੁਣ ਜਦੋਂ ਵੇਖਿਆ ਜਾਵੇ ਝਬਾਲ ਦੀ ਧਰਤੀ ਤੇ ਆਨੰਦ ਕਾਰਜ ਵੀ ਬੀਬੀ ਵੀਰੋ ਦਾ ਹੋਇਆ ਤੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਿਹੜੀ ਜੰਗ ਹੁੰਦੀ ਆ, ਉਹ ਜੰਗ ਦਾ ਵੀ ਸਾਹਮਣਾ ਕੀਤਾ ਤੇ ਜੇਤੂ ਜਰਨੈਲ ਧੰਨ ਛੇਵੇਂ ਪਾਤਸ਼ਾਹ ਮਹਾਰਾਜ ਐਲਾਨੇ ਗਏ। ਹੁਣ ਜਦੋਂ ਇਹ ਖੁਸ਼ੀਆਂ ਦਾ ਮਾਹੌਲ ਬਣਿਆ, ਰੰਗ ਵਿੱਚ ਭੰਗ ਪਾਇਆ ਹਕੂਮਤ ਨੇ। ਰੰਗ ਵਿੱਚ ਭੰਗ ਪਾ ਕੇ ਇਹ ਗੱਲ ਆਖੀ ਵੀ ਛੇਵਾਂ ਪਾਤਸ਼ਾਹ ਗੁਰੂ ਬਣਦਾ ਸੀ। ਛੇਵਾਂ ਪਾਤਸ਼ਾਹ ਕਹਿੰਦਾ ਸੀ ਵੀ ਮੇਰੇ ਵਰਗਾ ਗੁਰੂ ਸੰਸਾਰ ਦੇ ਉੱਤੇ ਹੈ ਕੋਈ ਨਹੀਂ। ਉਹਨੇ ਮੀਰੀ ਪੀਰੀ ਦੀਆਂ ਕਿਰਪਾਨਾਂ ਪਾਈਆਂ ਸੀ ਤੇ ਅਸੀਂ ਉਹਦੀ ਤਾਕਤ ਵੇਖੀ ਹੈ। ਸੱਚ ਜਾਣਿਓ, ਤਾਕਤਾਂ ਵੇਖਣੀਆਂ ਹੁੰਦੀਆਂ ਤੇ ਉਸ ਸਮੇਂ ਵੇਖਿਆ ਕਰੋ ਜਦੋਂ ਜੰਗ ਦਾ ਮੈਦਾਨ ਹੁੰਦਾ। ਜੰਗ ਦੇ ਮੈਦਾਨ ਵਿੱਚ ਕਿਸੇ ਦੇ ਖੁਸ਼ੀਆਂ ਦੇ ਮਾਹੌਲ ਵਿੱਚ ਜਾ ਕੇ ਕਿਸੇ ਦੀ ਤਾਕਤ ਨਾ ਪਰਖੀ ਜਾਵੇ। ਕਿਸੇ ਦੇ ਖੁਸ਼ੀਆਂ ਦੇ ਮਾਹੌਲ ਵਿੱਚ ਜਾ ਕੇ ਜਦੋਂ ਅਸੀਂ ਤਾਕਤ ਪਰਖਦੇ ਹਾਂ ਨਾ, ਤੇ ਬੰਦਾ ਉਦੋਂ ਦੁਖੀ ਹੁੰਦਾ ਹੈ। ਪਰ ਧੰਨ ਛੇਵੇਂ ਪਾਤਸ਼ਾਹ ਮਹਾਰਾਜ ਦੀਨ ਦੁਨੀਆ ਦੇ ਪਾਤਸ਼ਾਹ ਨੇ, ਇਹਨਾਂ ਨੇ ਇਹ ਜੰਗ ਦਾ ਸਾਹਮਣਾ ਵੀ ਕੀਤਾ। ਉਸ ਤੋਂ ਅੱਗੇ ਦੇ ਸਭ ਤੋਂ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ। ਹੁਣ ਬਾਬਾ ਗੁਰਦਿੱਤਾ ਜੀ ਦਾ ਆਨੰਦ ਕਾਰਜ ਕਰਨਾ ਹੈ, ਰਿਸ਼ਤੇ ਨਾਤੇ ਲੱਭੇ ਗਏ ਨੇ। ਬਟਾਲੇ ਦੀ ਧਰਤੀ ਤੇ ਰਿਸ਼ਤੇ ਪਰਿਵਾਰ ਲੱਭਿਆ ਗਿਆ ਬੀਬੀ ਅਨੰਤੀ, ਜਿਹਦਾ ਨਾਮ ਬਾਅਦ ਵਿੱਚ ਬੀਬੀ ਨਿਹਾਲ ਕੌਰ ਹੈ। ਹੁਣ ਬਟਾਲੇ ਦੀ ਧਰਤੀ ਤੇ ਬਾਬਾ ਗੁਰਦਿੱਤਾ ਜੀ ਦਾ ਆਨੰਦ ਕਾਰਜ ਹੁੰਦਾ। ਹੁਣ ਆਨੰਦ ਕਾਰਜ ਹੋ ਗਿਆ, ਉਸ ਤੋਂ ਬਾਅਦ ਬਾਬਾ ਅਟਲ ਰਾਏ। ਹੁਣ ਬਾਬਾ ਅਟਲ ਰਾਏ ਛੋਟੀ ਉਮਰ ਵਿੱਚ ਚਲੇ ਗਏ ਨੇ। ਧੰਨ ਛੇਵੇਂ ਪਾਤਸ਼ਾਹ ਮਹਾਰਾਜ ਦੇ ਪੰਜਾਂ ਸਾਹਿਬਜ਼ਾਦਿਆਂ ਵਿੱਚੋਂ ਤਿੰਨਾਂ ਸਾਹਿਬਜ਼ਾਦਿਆਂ ਦੇ ਆਨੰਦ ਕਾਰਜ ਹੋਏ ਨੇ, ਦੋ ਸਾਹਿਬਜ਼ਾਦਿਆਂ ਨੇ ਆਨੰਦ ਕਾਰਜ ਕਰਵਾਏ ਨਹੀਂ, ਕਿਉਂਕਿ ਬਾਬਾ ਅਟਲ ਰਾਏ ਜਿਹੜੇ ਸਨ ਉਹ ਸੰਸਾਰ ਤੋਂ ਅਗੇਰੇ ਚਲੇ ਗਏ, ਬਚਪਨ ਵਿੱਚ ਚਲੇ ਗਏ। ਤੇ ਬਾਬਾ ਅਣੀ ਰਾਏ ਜੀ ਜਿਨ੍ਹਾਂ ਨੇ ਆਨੰਦ ਕਾਰਜ ਹੀ ਨਹੀਂ ਸੀ ਕਰਵਾਇਆ, ਉਹਨਾਂ ਨੇ ਇਹ ਗੱਲ ਆਖੀ ਸੀ, ਕਹਿੰਦੇ ਵੀ ਸੰਸਾਰ ਦੇ ਉੱਤੇ ਸਾਨੂੰ ਕੋਈ ਲੈਣਾ ਦੇਣਾ ਨਹੀਂ। gurbani ਕਹਿੰਦੀ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ ਆਤਮ ਜਿਣੈ ਸਗਲ ਵਸਤਾ ਕੈ ਜਾ ਕਾ ਸਤਿਗੁਰ।